ਦੋਸਤੋ, ਸਾਉਣ ਦਾ ਮਹੀਨਾ ਹੋਵੇ ਤੇ ਪੰਜਾਬ ਹੋਵੇ ਤੇ ਪੂੜੇ ਨਾ ਪਕਾਏ ਜਾਣ, ਇਹ ਕਿਵੇਂ ਹੋ ਸਕਦਾ ਹੈ? ਤੇ ਪੂੜੇ ਕਿਵੇਂ ਪਕਾਏ ਜਾਂਦੇ ਹੈ, ਇਹ ਅੱਜ ਦੱਸਣ ਦੀ ਤੁਹਾਨੂੰ ਇੱਕ ਛੋਟੀ ਜਿਹੀ ਕੋਸ਼ਿਸ਼ ਹੈ। ਤੇ ਮੇਰੇ ਭਰਾ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਕੇ ਰਿਸ਼ਤੇਦਾਰਾਂ ਤੱਕ, ਸੱਜਣਾਂ ਤੱਕ, ਸਨੇਹੀਆਂ ਤੱਕ ਜ਼ਰੂਰ ਪਹੁੰਚਾਇਓ। ਪਹਿਲਾਂ ਆਹ ਤੇਲ ਪਾ ਕੇ ਤੇ ਫੇਰ ਤੁਸੀਂ ਸਾਹਮਣੇ ਦੇਖ ਰਹੇ ਹੋ ਗੁੜ ਤੇ ਆਟਾ ਜਿਹੜਾ ਘੋਲਿਆ ਹੋਇਆ ਹੈ, ਉਹ ਪਾ ਕੇ ਤੇ ਇਹਨੂੰ ਗੋਲ ਕਰਕੇ ਨਾ, ਤੇ ਜਿਹੜੀ ਇਹਦੇ ਵਿੱਚ ਕੋਈ ਕਮੀ ਰਹਿ ਜਾਂਦੀ ਹੈ, ਜਿਵੇਂ ਮਿਸਤਰੀ ਪਲਸਤਰ ਕਰਦੇ ਹੈ ਤੇ ਛੋਟੀ ਜਿਹੀ ਖੱਡ ਵਾਂਗੂ ਰਹਿ ਜਾਂਦੀ ਹੈ, ਮੋਰੀ ਕਹਿ ਲਓ, ਉਹ ਰਹਿ ਜਾਂਦੀ ਹੈ, ਉਹਨੂੰ ਭਰਨਾ ਹੁੰਦਾ ਹੈ। ਇੱਥੇ ਜਿਹੜੀਆਂ ਨਵੀਆਂ ਉਮਰ ਦੀਆਂ ਭੈਣਾਂ ਹੈ, ਉਹ ਤੋੜ ਲੈਂਦੀਆਂ ਇੱਥੇ ਆਏ ਹੋਏ ਨੂੰ। ਇਹੀ ਕਲਾਕਾਰੀ ਹੈ। ਇਹਨੂੰ ਪੂਰਾ ਗੋਲ ਕਰਕੇ, ਆਹ ਦੇਖੋ, ਪੂਰਾ ਇੱਕੋ ਜਿਹਾ ਵੀ ਹਰ ਥਾਂ ਇੱਕੋ ਜਿਹਾ ਆਟਾ ਹੋਵੇ, ਠੀਕ ਹੈ। ਧਿਆਨ ਰੱਖਿਓ ਪੂਰਾ ਤੁਸੀਂ, ਕਿਉਂਕਿ ਇਹ ਪੰਜਾਬ ਦਾ ਕਲਚਰ ਹੈ ਦੋਸਤੋ, ਪੰਜਾਬ ਦਾ ਸੱਭਿਆਚਾਰ ਹੈ। ਆਹ ਵੇਖੋ, ਫੇਰ ਤੇਲ ਜਿਹੜਾ ਕੱਪੜਾ ਵਲੇਟਿਆ ਹੋਇਆ ਨਾ ਇੱਕ ਡੱਕੇ ਦੇ ਦੁਆਲੇ, ਉਹਦੇ ਨਾਲ ਸਾਈਡ ਤੋਂ ਤੇਲ ਦੀ ਸਪੋਰਟ ਹੈ ਵੀ ਉਹ ਰੁੱਖਾ ਨਾ ਰਹਿ ਜੇ ਪੂੜਾ, ਤੇ ਜਦੋਂ ਇਹਨੂੰ ਥੱਲਿਆ ਜਾਣਾ ਹੈ ਤਾਂ ਉਹ ਟੁੱਟੇ ਨਾ। ਬਸ ਗੱਲ ਟੁੱਟਣ ਤੱਕ ਹੈ। ਜਿਵੇਂ ਇੰਜੀਨੀਅਰ ਪੂਰਾ ਧਿਆਨ ਰੱਖਦੇ ਆ ਨਾ ਕਿ ਲੈਂਟਰ ਇੰਨੇ ਦਿਨਾਂ ਤੋਂ ਖੋਲ੍ਹਣਾ ਹੈ, ਇਹ ਵੀ ਇੱਕ ਤਰ੍ਹਾਂ ਨਾਲ ਇੰਜੀਨੀਅਰਿੰਗ ਹੈ। ਇਹ PhD ਹੈ ਮਿੱਤਰੋ, ਜਿਹੜੀ ਆਹ ਪੀੜ੍ਹੀ ਦੇ ਕੋਲ ਹੀ ਹੈ, ਤੇ ਨਹੀਂ ਤਾਂ ਆਉਣ ਵਾਲੀਆਂ ਜਿਹੜੀਆਂ ਪੀੜ੍ਹੀਆਂ ਆਉਣੀਆਂ, ਕਿਉਂਕਿ ਮਾਤਾ ਦੀ ਉਮਰ ਹੈ ਤਕਰੀਬਨ 90 ਸਾਲ, ਤੇ ਜਿਹੜੀਆਂ ਨਵੀਆਂ ਪੀੜ੍ਹੀਆਂ ਆਉਣੀਆਂ, ਉਹ ਤਾਂ ਜੇ ਵੱਧ ਤੋਂ ਵੱਧ ਬਣਾਉਂਦੇ ਆ ਤਾਂ ਮਾਲ ਪੂੜੇ ਬਣਾਉਂਦੇ ਆ ਤੇਲ ਦੇ ਵਿੱਚ ਸਿੱਟ ਕੇ ਨਾ, ਜਿਵੇਂ ਪੂੜੀਆਂ ਬਣਾਉਣੇ ਆ ਆਪਾਂ, ਪੂੜੀਆਂ ਛੋਲੇ ਮਤਲਬ, ਉਹ ਪੂੜੀਆਂ ਜਾਂ ਭਟੂਰੇ ਬਣਾਉਣੇ ਆ, ਉਸ ਤਰ੍ਹਾਂ ਦੇ ਬਣਾ ਕੇ ਤੇ ਖੀਰ ਬਣਾ ਕੇ ਤੇ ਬੰਦਾ ਆਪਦਾ ਜੀ ਸਰੱਸਾ ਜਿਹਾ ਕਰ ਲੈਂਦਾ ਵੀ ਅਸੀਂ ਵੀ ਪੂੜੇ ਬਣਾਏ ਸੀ। ਪਰ ਜਿਹੜੇ ਆਹ ਪੂੜਾ ਜਿਹੜਾ ਸਾਹਮਣੇ ਆ ਨਾ ਮਿੱਤਰੋ, ਮੂੰਹ 'ਚ ਪਾਣੀ ਆ ਜਾਂਦਾ ਹੈ ਵੀ ਹੁਣ ਕਦੇ ਖੀਰ ਦਾ ਕੌਲਾ ਹੋਵੇ ਤੇ ਦੋ ਪੂੜੇ ਹੋਣ ਤੇ ਫਿਰ ਕਿਆ ਬਾਤਾਂ ਹੈ, ਆਨੰਦ ਆ ਜਾਂਦਾ ਹੈ, ਆਨੰਦ ਮਿੱਤਰੋ। ਇਹ ਆਪਣਾ ਸੱਭਿਆਚਾਰ ਹੈ, ਇਹ ਆਪਣਾ ਕਲਚਰ ਹੈ, ਇਹ ਪੰਜਾਬੀਅਤ ਹੈ, ਇਹ ਪੰਜਾਬੀ ਕਰ ਸਕਦੇ ਆ ਦੋਸਤੋ। ਤਾਂ ਜਿਹੜਾ ਲੈਂਡ ਪੂਲਿੰਗ ਪਾਲਿਸੀ ਵਾਲਾ ਕੰਮ ਚੱਲ ਰਿਹਾ ਨਾ, ਜੇ ਜ਼ਮੀਨਾਂ ਹੀ ਖੋਹੀਆਂ ਗਈਆਂ ਤਾਂ ਉਹ ਕਹਿੰਦੇ ਵੀ ਤੁਹਾਨੂੰ ਅਸੀਂ ਅੱਗੇ ਦੇਵਾਂਗੇ 1000 ਗਜ ਦਾ ਪਲਾਟ ਕਿੱਲੇ ਦੇ ਵਿੱਚੋਂ। ਪਲਾਟ 'ਚ ਯਾਰ ਬੰਦਾ ਕਿਵੇਂ ਆ ਕੱਚਾ ਚੁੱਲ੍ਹਾ ਗੱਡ ਲੂਗਾ?
ਹੈਂ, ਕਿਵੇਂ ਉੱਥੇ ਛਟੀਆਂ ਹੋਣਗੀਆਂ, ਕਿਵੇਂ ਉੱਥੇ ਅੱਗ ਬਲੂਗੀ ਤੇ ਕਿਵੇਂ ਪੂੜੇ ਪੱਕਣਗੇ। ਜ਼ਮੀਨਾਂ ਨਾਲ ਪੰਜਾਬ ਹੈ ਤੇ ਪੰਜਾਬ ਨਾਲ ਆਹ ਜਿਹੜੀ ਕਲਚਰ ਹੈ, ਜਿਹੜੇ ਪੂੜੇ ਤੁਸੀਂ ਪੱਕਦੇ ਵੇਖ ਰਹੇ ਹੋ ਨਾ, ਦਿੱਲੀ ਅੰਦੋਲਨ 'ਚ ਵੀ ਇਹ ਗੱਲਾਂ ਹੁੰਦੀਆਂ ਰਹੀਆਂ, ਉੱਥੇ ਵੀ ਪੂੜੇ ਬਣਦੇ ਰਹੇ ਆ। ਸਾਉਣ ਦੇ ਮਹੀਨੇ 'ਚ ਉੱਥੇ ਵੀ ਬਣੇ ਸੀ, ਬੀਬੀਆਂ ਨੇ ਬਣਾਏ ਸੀ। ਤਾਂ ਇਹ ਸਾਰਾ ਕੁਝ ਪੰਜਾਬ ਪੰਜਾਬੀਅਤ ਨਾਲ ਆ, ਆਪਣਾ ਕਲਚਰ, ਆਪਣਾ ਸੱਭਿਆਚਾਰ। ਤੇ ਨਹੀਂ ਤਾਂ ਆਪਣੀ ਜਿਹੜੀ ਹੈ ਨਾ ਉਹ ਡੈਮੋਗ੍ਰਾਫੀ, ਉਹੀ ਇਹ ਬਦਲਣ ਨੂੰ ਫਿਰਦੇ ਹੈ, ਕਿਉਂਕਿ ਇੱਥੇ ਜਦੋਂ ਹੋਰ ਕਾਸਟ ਦੇ ਲੋਕ ਆ ਗਏ, ਹੋਰ ਸਟੇਟਾਂ ਦੇ ਆ ਗਏ, ਉਹਨਾਂ ਨੂੰ ਕੀ ਪਤਾ ਪੂੜੇ ਕਿਆ ਹੋਤੇ ਹੈਂ, ਪੂੜਾ ਕਿਸਕੋ ਬੋਲਤੇ। ਉਹਨਾਂ ਨੇ ਤਾਂ ਆਖਣਾ ਪੂੜੀਆਂ ਨੂੰ ਬੋਲਦੇ ਹੈ, ਹੈਂ, ਜਾਂ ਪਾਓ ਭਾਜੀ ਨੂੰ ਬੋਲਦੇ ਹੈ। ਉਹਨਾਂ ਨੇ ਆਪਦਾ ਹਿਸਾਬ ਕਿਤਾਬ ਵੇਖਣਾ ਹੈ। ਪਰ ਮਿੱਤਰੋ, ਪੰਜਾਬ ਕਹਿੰਦਾ ਸਵਰਗਾਂ ਵਿੱਚ ਪੰਜਾਬ ਨਹੀਂ ਹੋਣਾ, ਸਵਰਗਾਂ ਨਾਲੋਂ ਵੀ ਵੱਡੀ ਚੀਜ਼ ਹੈ ਪੰਜਾਬ। ਆਹ ਪੂੜੇ ਮੇਰੇ ਭਰਾ, ਵੀਡੀਓ ਤੇ ਧਿਆਨ ਰੱਖਿਓ ਪੂਰਾ ਤੇ ਵੱਧ ਤੋਂ ਵੱਧ ਆਪਦੇ ਰਿਸ਼ਤੇਦਾਰਾਂ ਨਾਲ, ਸਕਿਆਂ ਨਾਲ, ਸੰਬੰਧੀਆਂ ਨਾਲ, ਗਰੁੱਪਾਂ ਦੇ ਵਿੱਚ ਸ਼ੇਅਰ ਜ਼ਰੂਰ ਕਰਿਓ, ਸਟੇਟਸ ਜ਼ਰੂਰ ਲਾਇਓ। ਜਿੰਨਿਆਂ ਨੂੰ ਇਹ ਵੀਡੀਓ ਮਿਲੇ, ਯੂਟਿਊਬ ਤੇ BRAR TV, ਫੇਸਬੁੱਕ ਤੇ BRAR TV 77 ਤੇ ਇੰਸਟਾਗ੍ਰਾਮ ਤੇ ਬਰਾੜ ਹਰਮੀਤ 77 ਤੇ ਜ਼ਰੂਰ ਮੇਰੇ ਭਰਾ ਜਾ ਕੇ ਫੋਲੋ ਕਰਿਓ, ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਿਓ ਕਿ ਆਹ ਪੂੜੇ ਬਣਾਉਣ ਦਾ ਤਰੀਕਾ ਤੁਹਾਨੂੰ ਕਿਵੇਂ ਲੱਗਿਆ ਤੇ ਤੁਹਾਡੇ ਵਿੱਚੋਂ ਕੌਣ-ਕੌਣ ਜਾਣਦਾ ਹੈ, ਤੁਸੀਂ ਇਹਨਾਂ ਨੂੰ ਪੂੜੇ ਬਣਦਿਆਂ ਨੂੰ ਕਿੱਥੇ ਵੇਖਿਆ, ਇਸ ਤਰ੍ਹਾਂ ਦੇ ਗੋਲ ਸੀ, ਟੁੱਟਣ ਤੋਂ ਬਚਾਏ, ਫ੍ਰੈਕਚਰ ਹੋਣ ਤੋਂ ਬਚਾਏ, ਇਹ ਜ਼ਰੂਰ ਮੇਰੇ ਭਰਾ ਦੱਸਿਓ, ਕਿਉਂਕਿ ਇਹੀ ਪੰਜਾਬ ਹੈ, ਇਹੀ ਪੰਜਾਬ ਦਾ ਕਲਚਰ ਹੈ, ਇਹੀ ਪੰਜਾਬ ਦਾ ਸੱਭਿਆਚਾਰ ਹੈ, ਇਹੀ ਪੰਜਾਬੀਅਤ ਹੈ। ਆਹ ਸਾਰਾ ਪ੍ਰੋਸੈਸ ਤੁਹਾਨੂੰ ਮੈਂ ਵਿਖਾਉਣ ਦੀ ਕੋਸ਼ਿਸ਼ ਕਰ ਰਿਹਾ। ਇੱਕ ਹੋਰ ਹੈ, ਯਾਦਗਾਰ ਰਹਿ ਜਾਂਦੀ ਹੈ ਫੋਟੋਆਂ ਕਰਨੀਆਂ, ਵੀਡੀਓ ਬਣਾਉਣੀਆਂ, ਕਿਉਂਕਿ ਆਪਾਂ ਨੂੰ ਜਿਹੜੇ ਆ ਮਿਲੇ ਹੋਏ ਆ ਪਲੇਟਫਾਰਮ, ਤਾਂ ਆਪਾਂ ਇਹਨਾਂ ਤੇ ਪਾ ਦਿੰਦੇ ਹਾਂ। ਆਪਾਂ ਆਪਸ ਵਿੱਚ ਇੱਕ ਪਰਿਵਾਰ ਜੁੜਿਆ ਹੁੰਦਾ, ਜਿਨ੍ਹਾਂ ਨੂੰ ਸਬਸਕ੍ਰਾਈਬਰ ਕਹਿੰਦੇ ਆ, ਜਿਨ੍ਹਾਂ ਨੂੰ ਫੋਲੋਅਰ ਕਹਿੰਦੇ ਆ, ਉਹ ਇੱਕ ਪਰਿਵਾਰ ਹੁੰਦਾ ਦੋਸਤੋ। ਤਾਂ ਤੁਸੀਂ ਵੀ ਇਹ ਗੱਲ ਕੁਝ ਨਹੀਂ, ਪੂੜੇ ਆਪਾਂ ਕਿਤੋਂ ਬਣੇ ਬਣਾਏ ਵੀ ਲੈ ਕੇ ਆ ਸਕਦੇ ਹਾਂ, ਘਰੇ ਆਰਡਰ ਕਰਕੇ ਵੀ ਮੰਗਾ ਸਕਦੇ ਹਾਂ, ਪਰ ਜਿਹੜੇ ਆਰਡਰ ਕਰਨ ਵਾਲੀਆਂ ਸਾਈਟਾਂ ਉਹ ਤੁਹਾਡੇ ਪਿੰਡਾਂ 'ਚ ਬੈਠੇ ਹੋਏ ਕਾਰੋਬਾਰ ਨੂੰ ਖਾ ਗਈਆਂ। ਤੇ ਲੋਕ ਘਰੋਂ ਬੈਠੇ ਆਰਡਰ ਕਰ ਦਿੰਦੇ ਹੈ ਤੇ ਫਰਸ਼ ਤੇ ਕਹਿੰਦੇ ਆ ਫਰਸ਼ ਐਂ ਸਾਫ਼ ਰਵੇ ਵੀ ਸਾਡੇ ਘਰੇ ਕੋਈ ਆਵੇ ਹੀ ਨਾ, ਆਊਗਾ ਤਾਂ ਗੰਦ ਖਿੱਲਰੂਗਾ। ਇਹ ਨਹੀਂ ਪਤਾ ਕਿ ਬੰਦੇ ਕਰਮਾਂ ਵਾਲੀ ਥਾਂ ਤੇ ਆਉਂਦੇ ਐ। ਲੋਕਾਂ ਦੇ 200-200 ਕਿੱਲਾ ਜ਼ਮੀਨ ਹੈ ਤੇ ਘਰ ਵਿਹਲੇ ਪਏ ਐ ਬੰਦਿਆਂ ਬਿਨਾਂ। ਤੇ ਬੰਦਿਆਂ ਨਾਲ ਹੀ ਭਾਗ ਹੈ, ਸਿਆਣੇ ਕਹਿੰਦੇ, ਬੰਦਿਆਂ ਨਾਲ ਹੀ ਕਲਚਰ ਹੈ, ਬੰਦਿਆਂ ਨਾਲ ਹੀ ਸੱਭਿਆਚਾਰ ਹੈ। ਤੇ ਹਰ ਇੱਕ ਬੰਦਾ ਆਪੋ ਆਪਣੇ ਭਾਗ ਲਿਖਾ ਕੇ ਲੈ ਕੇ ਆਉਂਦਾ, ਉਹ ਆਪਣੇ ਘਰੇ ਕੁਝ ਖਾਣ ਨਹੀਂ ਆਉਂਦਾ, ਕੋਈ ਚਾਹ ਪੀਣ ਨਹੀਂ ਆਉਂਦਾ। ਸਮਝ ਗਏ? ਅਖੇ ਜਾ ਕੇ ਚੈੱਕ ਕਰੀਂ, ਤੇਰਾ ਵਧ ਗਿਆ ਭਾਰ ਹੋਊ। ਹੈਂ, ਆਈਂ ਕਦੇ ਤੈਨੂੰ ਵੀ ਪੰਜਾਬ ਵਿਖਾਵਾਂਗੇ। ਤੇ ਇਹ ਹੈ ਮਿੱਤਰੋ ਸਾਡਾ ਸੋਹਣਾ ਦੇਸ਼ ਪੰਜਾਬ, ਕਿਉਂਕਿ ਪੰਜਾਬ ਇੱਕ ਦੇਸ਼ ਹੁੰਦਾ ਸੀ ਮਹਾਰਾਜਾ ਰਣਜੀਤ ਸਿੰਘ ਵੇਲੇ, ਜਿਸ ਦੇ ਉਹ ਮਹਾਰਾਜਾ ਸੀ। ਆਹ ਪੂੜਾ ਬਣ ਕੇ ਮਿੱਤਰੋ ਤਿਆਰ ਹੈ। ਖਾਣਾ ਹੈ ਤਾਂ ਕਮੈਂਟ ਕਰ ਦਿਓ ਤੇ ਤੁਹਾਨੂੰ ਭੇਜ ਦਿਆਂਗੇ। ਫੇਰ ਉਹੀ ਗੱਲ, ਜਿਵੇਂ ਭੇਜਦੇ ਆ ਨਾ ਆਰਡਰ ਕਰਕੇ, ਉਵੇਂ ਤੁਹਾਨੂੰ ਬਈ ਕਿਵੇਂ ਨਾ ਕਿਵੇਂ ਕਰਕੇ ਭੇਜ ਦਿਆਂਗੇ। ਤੇ ਬਹੁਤ ਧੰਨਵਾਦ ਸਾਰਿਆਂ ਦਾ। ਸਬਸਕ੍ਰਾਈਬ ਕਰਿਓ YouTube ਤੇ ਜ਼ਰੂਰ ਯਾਰ, ਤੁਹਾਡੀ ਸਪੋਰਟ ਦੀ ਲੋੜ ਹੈ ਸਾਰੇ ਭੈਣ ਭਰਾਵਾਂ ਦੀ। ਸਤਿ ਸ਼੍ਰੀ ਅਕਾਲ ਜੀ।